ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਆ ਸਾਢੇ ਛੇ ਸੌ ਕਰੋੜ ਦਾ ਪ੍ਰੋਜੈਕਟ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਤਕਰੀਬਨ ਪੰਜ ਸੌ ਬਿਆਸੀ ਕਰੋੜ ਰੁਪਏ ਦੀ ਲਾਗਤ ਨਾਲ ਉਹਨਾਂ ਨੇ ਜਮਾਲਪੁਰ ਐਸਟੀਪੀ ਦੋ ਸੌ ਪੱਚੀ ਐਮਐਲਡੀ ਦਾ ਔਰ ਬੱਲੋਂ ਕੇ ਸੱਠ ਐਮਐਲਡੀ ਦਾ ਪਲਾਂਟ ਲਗਾਇਆ। ਔਰ ਉਸ ਤੋਂ ਬਾਵਜੂਦ ਵੀ ਅੱਜ ਤੁਸੀਂ ਵੀ ਇਸ ਵਿਸ਼ੇ ਦੇ ਉੱਤੇ ਜੋ ਮੇਰੀ ਇੰਟਰਵਿਊ ਕਰ ਰਹੇ ਹੋ ਤੇ ਮਨ 'ਚ ਆਹੀ ਸਵਾਲ ਹੈ ਵੀ ਬੁੱਢਾ ਨਾਲਾ ਸਾਫ਼ ਕਿਉਂ ਨਹੀਂ ਹੋਇਆ ਤੇ ਉਹ ਪੈਸਾ ਕਿੱਥੇ ਗਿਆ? ਸੋ ਸੋ ਸਿੰਪਲ ਆ, ਇੱਕ ਲੋਕਾਂ ਦੇ ਨਾਲ ਧੋਖਾ ਹੋਇਆ। ਉਸ ਸਮੇਂ ਦੀ ਕਾਂਗਰਸ ਦੀ ਸਰਕਾਰ ਨੇ, ਜਿਸ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਗੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਹ ਪ੍ਰੋਜੈਕਟ ਲਿਆਇਆ ਗਿਆ ਸੀਗਾ। ਪਰੰਤੂ ਅੱਜ ਚਾਰ ਸਾਲ, ਸਾਢੇ ਤਿੰਨ ਚਾਰ ਸਾਲ ਬੀਤਣ ਤੋਂ ਬਾਅਦ ਅਸੀਂ ਲੋਕ ਹੀ ਆਹ ਸਵਾਲ ਪੁੱਛ ਰਹੇ ਹਾਂ ਵੀ ਉਹ ਪੈਸਾ ਲੱਗਣ ਤੋਂ ਬਾਵਜੂਦ ਬੁੱਢਾ ਨਾਲਾ ਸਾਫ਼ ਕਿਉਂ ਨਹੀਂ ਹੋਇਆ? ਤੇ ਉਸ ਦਾ ਮੁੱਖ ਰੂਪ ਦੇ ਨਾਲ ਕਾਰਨ ਕਾਂਗਰਸ ਸਰਕਾਰ ਦੀ ਉਸ ਸਮੇਂ ਦੀ ਨਲਾਇਕੀ। ਇਹਦੇ ਵਿੱਚ ਜੋ ਉਸ ਸਮੇਂ ਦੇ ਆਫੀਸਰ ਸੀਗੇ, like Punjab Water and Sewerage Board, Municipal Corporation ਔਰ ਪੋਲੂਸ਼ਨ ਬੋਰਡ, ਉਹ ਤਮਾਮ ਅਫਸਰ ਜਿਨ੍ਹਾਂ ਨੇ ਆ ਡੀਪੀਆਰ ਤਿਆਰ ਕੀਤੀ, ਪੀਐਮਆਈਡੀਸੀ ਜਾਂ ਹੋਰ ਵੀ ਜੋ ਵੀ ਇਹਦੇ ਵਿੱਚ ਕੰਸਲਟੈਂਸੀ ਕੰਪਨੀਆਂ ਨੇ ਜਿਨ੍ਹਾਂ ਨੇ ਆ ਡੀਪੀਆਰ ਤਿਆਰ ਕੀਤੀ ਤੇ ਔਰ ਜਿਨ੍ਹਾਂ ਨੇ ਉਸ ਤੋਂ ਬਾਅਦ ਇਸ ਨੂੰ ਪ੍ਰੋਜੈਕਟ ਨੂੰ ਇੰਪਲੀਮੈਂਟ ਕਰਾਇਆ, ਉਹ ਤਮਾਮ ਅਫਸਰ ਔਰ ਪੋਲੀਟੀਸ਼ੀਅਨਸ ਇਸਦੇ ਸਾਫ਼ ਤੌਰ ਤੇ ਜ਼ਿੰਮੇਵਾਰ ਹੈ, ਜਿਹੜੀ ਕਿ ਅੱਜ ਸਾਨੂੰ ਐਡੀ ਵੱਡੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਬਈ ਸਾਢੇ ਛੇ ਸੌ ਕਰੋੜ ਰੁਪਏ ਦੇ ਕਰੀਬ ਲੱਗਣ ਤੋਂ ਬਾਵਜੂਦ ਵੀ ਬੁੱਢਾ ਨਾਲਾ ਉੱਥੇ ਦਾ ਉੱਥੇ।